ਖੋਲ੍ਹਣ ਦੀ ਸਾਜ਼ਿਸ਼ ਵਿੱਚ ਨਹੀਂ ਹੈਗੇ ਮਤਲਬ।
ਬੜਾ ਹੌਸਲਾ ਕਰ, ਤਗੜੇ ਹੋ, ਇਹ ਬੜਾ ਜ਼ੁਲਮ ਕਰਤਾ ਕਿਸੇ ਨੇ, ਬੜਾ ਮਾੜਾ ਕੀਤਾ ਇਹ ਤੇ ਬਹੁਤ।
ਕੋਈ ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜੇ ਆਏ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਅਗਾੜਲੀਆਂ ਲੱਤਾਂ ਬੱਧੀਆਂ। ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ, ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ। ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ। ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਅਗਾੜਲੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ, ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ। ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਡਏ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡਏ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਡਏ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ੍ਹ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ੍ਹ ਆਉਂਦੀ ਹਾਂ, ਥਾਂ ਥੋੜ੍ਹਾ ਸੀ, ਮੀਂਹ ਚੋਂਦਾ ਆ ਢਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ੍ਹ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਸੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ, ਦੋਵੇਂ ਗਾਵਾਂ, ਦੋਵੇਂ ਗਾਵਾਂ ਸੂਣ ਵਾਲੀਆਂ। ਵੇਖੀਆਂ ਨਹੀਂ ਜਾਂਦੀਆਂ ਵੀਰੇ ਮੇਰੇ।
ਤੇ ਕੀ ਜਾ ਕੇ ਵੇਖਿਆ ਤੁਸੀਂ?
ਸਾਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ 5, ਆਂਦਾ ਤੁਹਾਡੀਆਂ ਗਾਈਆਂ, ਅਸੀਂ ਤੇ ਸੁੱਤੇ ਹਾਂ ਜੇ। ਤੇ ਆਂਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ। ਅਸੀਂ ਜਦੋਂ ਵੀਰੇ ਬੂਹੇ ਖੋਲ੍ਹ ਕੇ ਭੱਜੇ, ਉੱਥੇ 6 ਕਿੱਲੇ ਤੇ ਹੈਗਾ ਖੂਹ।
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
6 ਕਿੱਲੇ ਉਹ।
ਉੱਥੇ ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਆ ਰਿਸ਼ਤੇਦਾਰ ਸਾਰੇ ਆਏ ਹੁਣ। ਤੇ ਉਹ ਕਾਕਾ ਇੱਕ।
ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ ਚਿਰ?
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ। ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕੌਣ? ਬਾਪ ਤੇ ਛੁੱਟ ਗਿਆ।
ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ ਵੀਰੇ, ਕਿਹਨੂੰ ਐਵੇਂ ਅੜਾ ਦਈਏ? ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ।
ਵੇਖੋ ਜਾ।
ਲੱਤਾਂ ਬੰਨ ਕੇ ਭਾਜੀ।
ਲੱਤਾਂ ਬੰਨ ਕੇ ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ
ਲੱਤਾਂ ਬੰਨ ਕੇ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨਹੀਂ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਾਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀਆਂ।
ਫੇਰ ਤੇ ਕਿਸੇ ਨੇ ਕੀਤਾ ਨਾ।
ਕੀਤਾ।
ਹਾਂ, ਕੀਤਾ ਇਹ ਕਿਸੇ ਨੇ, ਪਰ ਹੁਣ ਨਹੀਂ ਸ਼ੱਕ ਹੈਗਾ।
ਭਾਜੀ ਸ਼ੱਕ ਦਾ ਜਿਹੜਾ ਨਾ।
ਸ਼ੱਕ ਨਹੀਂ ਆ, ਹੁਣ ਸਾਨੂੰ ਕਿਤੇ ਉਹ ਜਾਂ ਕਿਤੇ ਅੱਖੀ ਵੇਖਿਆ ਹੋਵੇ ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਇੱਥੋਂ ਬੰਦ।
ਆਏ ਵੇਖਿਆ ਨਹੀਂ ਜਾਂਦੇ ਗਾਈਆਂ ਤੇ ਹੁਣ ਵੀਰੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ।
ਆਏ।
6-7 ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ। ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਟੀਨਾਂ ਸੜ ਗਈਆਂ ਥੱਲੇ।
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਵੱਛੀਆਂ ਬੱਚੇ ਵੀ ਅੰਦਰ ਜਵਾਕ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ ਉਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਛਛਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ 5:30 ਵਜੇ ਮੈਨੂੰ ਫੋਨ ਗਿਆ ਵਾ, ਇੱਦਾਂ ਅੱਗ ਲੱਗ ਗਈ ਅੰਦਰ। ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ 10 ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ HF ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। 10 ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਹਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ, ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ?
ਸ਼ੱਕ ਕੋਈ ਨਹੀਂ।
ਸ਼ੱਕ ਸਰ, ਇਹ ਵਿਚਾਰੇ ਤੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ।
ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਲੱਗਦਾ ਵੀ।
ਹਾਂਜੀ। ਹਾਂਜੀ ਹਾਂਜੀ, ਉੱਥੇ ਸਰ ਇਦਾਂ ਹੀ ਜਾਪਦਾ।
ਸਾਜ਼ਿਸ਼ ਹੀ।
ਹਾਂਜੀ ਹਾਂਜੀ, ਪਰ ਸਰ ਇਹ ਤੇ ਵਿਚਾਰੇ ਬਹੁਤ ਭਲੇ ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ 3 ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨਾ ਕੁ ਦਾ ਨੁਕਸਾਨ?
ਹਾਂਜੀ।
ਗਾਈਆਂ ਦੋ ਤੇ
ਦੋ ਗਾਈਆਂ, ਸ਼ੈੱਡ, ਤੂੜੀ 10 ਟਰਾਲੀਆਂ। ਹਾਂਜੀ।
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ, ਆਂਦੇ ਵੀ ਬੰਦਾ ਚੁਕਾਓ। ਇਹ ਆਂਦੇ ਵੀ ਸਾਡਾ ਵੈਰ ਨਹੀਂ, ਮਤਲਬ ਕਿ ਇਹਨਾਂ ਦੇ ਬੰਦਿਆਂ ਦੇ ਨਾਂ ਲਿਖਾਓ।
ਬੰਦੇ ਦਾ ਨਾਂ ਲਿਖਾਓ। ਬੰਦੇ ਨੂੰ ਦੇਖਿਆ।
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ।
ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੰਗੇ ਹੋਣੇ।
ਜਾ ਕੇ ਵੇਖੋ ਸਰ, ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ, ਵੇਖੋ ਜੀ।